So hey guys, welcome back to my channel Aman Cheema vlogs ਤੇ ਤੁਹਾਡਾ ਸਵਾਗਤ ਹੈ। ਤੇ ਅੱਜ ਅਸੀਂ ਕੀ ਕਰਨ ਲੱਗੇ ਆ? ਅੱਜ ਅਸੀਂ ਆਟਾ ਗੁੰਨ ਕੇ ਹਟੇ ਆ ਜੀ, ਬਹੁਤ ਕਾਹਲੀਆਂ ਚ ਸੀ ਕਿਉਂਕਿ ਸਵੇਰੇ ਸਵੇਰੇ ਸਿਆਪਾ ਪੈ ਗਿਆ, ਸਾਡਾ ਫੋਨ ਗੁੰਮ ਗਿਆ ਸੀ।
ਆਟਾ ਗੁੰਨ ਕੇ ਹਟੇ ਆ ਜੀ।
ਅਸੀਂ ਲੇਟ ਵਲੌਗ ਸ਼ੁਰੂ ਕਰ ਰਹੇ ਆ। ਅਸੀਂ ਸੋਚਿਆ ਵੀ ਅੱਜ ਕਿਤੇ ਸਾਡੇ ਵੀ ਚੋਰ ਆ ਗਏ।
ਆਈਫੋਨ ਗੁੰਮ ਗਈ?
ਤੂੰ ਹਾਂ, ਆਈਫੋਨ ਗੁੰਮ ਗਿਆ ਸੀ।
ਇਹ ਤਾਂ ਮੇਰੇ ਕੋਲ ਹੀ ਪਿਆ ਸੀ, ਮੈਨੂੰ ਪਤਾ ਹੈ।
ਤੇਰੇ ਕੋਲ ਪਿਆ ਸੀ ਮਾਮਾ, ਤੂੰ ਰਾਤ ਗੇਟ ਖੋਲ ਕੇ ਪੈ ਗਿਆ ਸਵੇਰੇ ਤੇ ਉਧਰ ਮਨਿੰਦਰ ਮੈਨੂੰ ਠਾ ਠਾ ਕਰ ਗਿਆ, ਮੰਮਾ ਉੱਤੋਂ ਕੋਈ ਉਤਰਿਆ ਹੁੰਦਾ ਵਾ।
ਤੂੰ ਪਾਗਲ ਹੀ, ਮੰਮੀ ਨੂੰ ਉਠਾਉਂਦਾ ਜੇ ਮੰਮੀ ਬੱਬਰ ਸ਼ੇਰ ਆ, ਮੈਂ ਤੂੰ ਮੈਨੂੰ ਉਠਾ ਲਾ।
ਆਹੋ ਮੰਮੀ ਠਾ ਤੇ
ਕਮਲਾ। ਮੈਂ ਤਾਂ ਹੀ ਉਹਨੂੰ ਕਹਿੰਦਾ ਨਾ ਰਾਤ ਨੂੰ ਵੀ ਆਪਣੇ ਕੋਲ ਹੀ ਪਿਆ ਕਰ ਮਨਿੰਦਰ, ਤੂੰ ਅੰਦਰ ਹੀ ਪਿਆ ਕਰ ਓਏ, ਤੂੰ ਅੰਦਰ ਹੀ ਪਿਆ ਕਰ।
ਚੱਲ ਹੁਣ ਤਾਂ ਬਾਹਰ ਬੈਠਕ ਵੀ ਰਹਿੰਦੀ ਆ, ਚੱਲ ਇੱਥੇ ਵੀ ਪਿਆ ਰਹਿੰਦਾ ਤਾਂ ਵਧੀਆ ਏ। ਮੈਂ ਤਾਂ ਕੱਲ ਲੈ ਵੀ ਸਵੇਰੇ ਜਦੋਂ ਫੋਨ ਨੀ ਲੱਭਿਆ ਮੇਰੇ ਤਾਂ ਹੌਲ ਪੈ ਗਿਆ ਸੀ।
ਬਸ
ਮੈਂ ਕਿਹਾ ਗਿਆ ਫੋਨ
ਐ ਕਿਵੇਂ ਗਿਆ?
ਗਿਆ।
ਐਡੇ ਐਡੇ ਸ਼ੇਰ ਬੱਬਰ ਸ਼ੇਰ ਪਏ ਸੀ ਅੰਦਰ, ਫੋਨ ਲੈ ਕੇ ਜਾਣਾ ਕਿਹੜਾ ਸੌਖਾ ਹੈ।
ਮੈਂ ਪਰਸੋਂ ਪਤਾ ਕੱਚ ਚ ਲਪੇਟ ਕੇ ਫੋਨ ਸੁੱਤੀ,
ਤੇ ਮੇਰੇ ਵੀ ਤਾਂ ਕੱਛ 'ਚ ਹੀ ਪਿਆ ਸੀ। ਮੈਂ ਸਵੇਰੇ ਉੱਠ ਕੇ ਉੱਤੇ ਰੱਖਿਆ ਟੇਬਲ ਤੇ।
ਟੇਬਲ ਤੇ ਰੱਖਿਆ ਹੋਇਆ ਸੀ ਤੂੰ।
ਸਵੇਰੇ ਸਾਹ ਤੇ ਜਦੋਂ 5 ਵਜੇ 5:30 ਮੈਂ ਉੱਠਿਆ ਉਦੋਂ
ਆਹੋ ਬਸ ਫਿਰ ਆ ਗੇਟ ਵੀ ਨਹੀਂ ਬੰਦ ਕੀਤਾ ਕਿਸੇ ਨੇ, ਪਰ ਉਹ ਤਾਂ ਸਾਰੇ ਉੱਠਦੇ ਰਹੇ, ਮੈਂ ਉੱਠ ਗਈ ਮਗਰ ਤੇਰੀ ਮੰਮੀ ਉੱਠ ਗਈ, ਫਿਰ ਤਾਂ ਡੈਡੀ ਉੱਠ ਗਏ। ਉੱਠਦੇ ਤਾਂ ਰਹੇ ਸਾਰੇ 5 ਵਜੇ ਤੋਂ ਬਾਅਦ ਤਾਂ।
5 ਵਜੇ ਤੋਂ ਬਾਅਦ ਤਾਂ ਕੋਈ ਚੱਕਰ ਨਹੀਂ, ਦਿਨ ਤਾਂ ਪੂਰਾ ਚੜਿਆ ਹੋਇਆ ਸੀਗਾ।
ਸਾਡੇ ਚੋਰਾਂ ਨੇ ਸਾਨੂੰ ਬਹੁਤ ਦੁਖੀ ਕੀਤਾ ਹੋਇਆ ਸੱਚੀ। ਤੇ ਹੁਣ ਅਸੀਂ ਕਰਨ ਲੱਗੇ ਆ ਖਾਣਾ ਦਾਣਾ ਤਿਆਰ, ਆਜੋ ਫਿਰ ਖਾਣਾ ਦਾ।
ਚਲੋ ਗਾਇਸ, ਫਿਰ ਤੁਹਾਨੂੰ ਮਿਲਦੇ ਰੋਟੀ ਬਣਾ ਕੇ। Okay bye.
ਮੈਂ ਤਾਂ ਸਕੂਲੋਂ ਆ ਗਿਆ, ਮੈਂ ਕੁਰਕੁਰੇ ਖਾ ਰਿਹਾ ਮਾਂ। ਉਹ ਮੇਰੀ ਮੰਮੀ ਬੈਠੀ ਆ ਤੇ ਸਾਡਾ ਏਸੀ ਚੱਲਦਾ ਨਹੀਂ ਪਿਆ ਗਾ।
ਮੈਨੂੰ ਕੁਛ ਨਹੀਂ ਮਿਲਿਆ।
ਲੈ ਰੋਜ਼ ਤੁਹਾਡੇ ਏਸੀ ਦਾ ਹੀ ਜੱਬ, ਹੁਣ ਏਸੀ ਲਵਾਇਆ ਲਾਈਟ ਨਹੀਂ ਆਉਂਦੀ।
ਜਿਹੜੇ ਕਦੋਂ ਦੀ ਪੰਜ ਛੇ ਪੈਕਟ ਖਾ ਗਈਆਂ ਤੂੰ।
ਹੁਣ ਪਿਆ ਡੱਬਾ ਜਿਹਾ ਲੱਗਿਆ, ਚੱਲ ਇਹਨੂੰ ਦੇਖ ਕੇ।
ਉਹ ਤਾਂ ਬਕਵਾਸ ਕਰਦਾ ਵਾ।
ਅੰਮਾ ਦੇਖ ਲੈ ਪੈਕਟ ਨਹੀਂ ਮਿਲਿਆ, ਪੈਕਟ ਲੱਤਾ ਕਿੰਨੇ ਖਾ ਗਈ ਇਹ।
4-5 ਖਾ ਗਈ ਆ ਤੂੰ।
ਇੱਕ ਕੁਰਕੁਰਾ ਲੈ।
ਆ ਪੈਕਟ ਇੰਨਾ ਛੋਟਾ ਪੰਜਾਂ ਦਾ ਹੈ।
ਤੇ ਚਲੋ ਦੋਸਤਾਂ, ਅਸੀਂ ਰੋਟੀ ਪਾਣੀ ਖਾ ਲਈਏ, ਫਿਰ ਮਿਲਦੇ ਹਾਂ ਤੁਹਾਨੂੰ।
Okay bye.
ਦੋਸਤੋ, ਆਪਾਂ ਹੁਣ ਨਹਾ ਧੋ ਲਏ ਸਾਰੇ ਜਣੇ। ਤੂੰ ਨਹਾਤਾ, ਬੁਰਸ਼ ਕੀਤਾ?
ਚੱਕ ਪਰੌਂਠਾ ਆਲੂ ਵਾਲਾ ਚੱਕ।
ਕਰਨ ਨੇ ਤਾਂ ਕੀਤਾ, ਮੈਨੂੰ ਯਾਦ ਆ ਦੋਸਤੋ। ਕਿਵੇਂ ਦੋਸਤੋ, ਇੱਕ ਮਿੰਟ, ਪਾਪੇ ਦਾ ਫੋਨ ਆ ਰਿਹਾ। ਦੋਸਤੋ, ਆਪਾਂ ਖਾਣ ਲੱਗੇ ਹਾਂ ਹੁਣ ਰੋਟੀਆਂ ਛੋਟੀਆਂ। ਮੰਮਾ ਹੁਣੀ ਨਹਾ ਲਏ, ਮੈਂ ਵੀ ਨਹਾ ਲਿਆ, ਕਰਨ ਵੀ ਨਹਾ ਲਿਆ, ਸਿੰਮੇ ਨੇ ਵੀ ਬੁਰਸ਼ ਕੀਤਾ ਛੋਟਾ, ਤੂੰ ਵੀ ਛੋਟਾ ਕੀਤਾ।
ਇਹ ਤੂੰ ਨਹਾ ਲਿਆ?
ਰੀਤ।
ਨਹੀਂ ਨਹਾ ਲਿਆ।
ਰੀਤ।
ਬੋਲੋ।
ਕਿਹੜਾ ਬੁਰਸ਼ ਕੀਤਾ?
ਵੱਡਾ।
ਮੈਂ ਤਾਂ ਕੀਤਾ ਹੀ ਨਹੀਂ।
ਓਹੋ ਮਸਤ।
ਵੱਡਾ ਬੁਰਸ਼। ਓਏ ਉਹਨੇ ਕਿਹਾ ਤਾਂ ਮੈਂ ਕੀਤਾ ਹੀ ਨਹੀਂ। ਓਏ ਉਹਨੇ ਕਿਹਾ ਤਾਂ ਮੈਂ ਵੱਡਾ ਬੁਰਸ਼ ਕੀਤਾ ਹੀ ਨਹੀਂ।
ਮੈਨੂੰ ਪਤਾ ਉਹਨੇ ਕੀਤਾ ਵਾ, ਨਾਲੇ ਆਪ ਦਾ ਲਵੈਂਡਰ ਬੁਰਸ਼ ਕੀਤਾ ਵਾ।
ਚੱਲ ਚੱਲ।
ਹਾਂ, ਐਵੇਂ ਨਾ ਪਰੇਸ਼ਾਨ ਕਰਿਆ ਕਰੋ ਕੁੜੀ ਨੂੰ।
ਮਾਸੀ, ਤੁਸੀਂ ਕੀਤਾ ਬੁਰਸ਼?
ਅਸੀਂ ਵੀ ਆ ਗਏ।
ਤੁਰ ਹੀ ਨਾ ਲੈ ਸੀ।
ਅੱਛਾ। ਤੇ ਦੋਸਤੋ, ਆਪਣਾ ਆਲੂ ਸਮਾਲਾ ਬਿਲਕੁਲ ਤਿਆਰ ਆ। ਦੇਖੋ, ਆਲੂ, ਹਰੀਆਂ ਮਿਰਚਾਂ, ਪਿਆਜ਼, ਲਸਣ, ਅਦਰਕ,
ਆਲੂ ਦਾ ਸਮਾਨ ਕੀ ਕਹਿੰਦਾ? ਆਲੂ ਸਮਾਨ।
ਆਲੂ ਸਮਾਲਾ। ਤੇ ਚਲੋ ਦੋਸਤੋ, ਆਪਾਂ ਤੁਹਾਨੂੰ ਕੱਲ ਮਿਲਦੇ ਲੋਕੇ ਦੋਸਤੋ, ਬਾਏ ਬਾਏ, ਰੋਟੀ ਖਾ ਲਈਏ। ਕਰਨ ਦੇ ਪੈ ਰਹੀਆਂ ਗਾਲਾਂ, ਇਹ ਕਰ ਨਹੀਂ ਰਿਹਾ ਕੰਮ ਤਰੀਕੇ ਦੇ ਨਾਲ। ਹਾਂ ਵੀ।
ਹੁਣ ਇਹਦੇ ਵਾਈਫ ਪਤਾ ਨਹੀਂ ਕਿਹਦੀ ਬਣਾਉਣੀ, ਵਾਈਲ ਹੈ ਵਾਈਲ।
ਵਾਈਫ ਚਾਹੀਦੀ ਐ ਇਹਨੂੰ ਲੱਗਦਾ ਇਹ ਵਾਈਫ ਭਾਲਦਾ ਤਾਂ ਵਾਈਫ ਲਿਖੀ ਜਾਂਦਾ ਵਾਈਫ ਨੂੰ।
ਕਰਨਾ ਮਾਸੀ ਨੇ ਫੋਨ ਲੈ ਕੇ ਜਾਣਾ, ਸਹੇਲੀ ਦੀਆਂ ਫੋਟੋਆਂ ਡਿਲੀਟ ਕਰਦੀ।
ਵਿੱਚ ਹੋਰ ਹੀ ਸੀਰੀਅਸ ਮੈਟਰ ਚੱਲਦਾ ਹੁੰਦਾ ਹੈ, ਵਿੱਚ ਹੋਰ ਹੀ ਕੁਝ ਕਰਨ ਲੱਗ ਜਾਂਦਾ।
ਮੈਂ ਤਾਂ ਗਾਲਾਂ ਵੀ ਨਹੀਂ ਪਵਾਉਣੀ ਆਉਂਦੀ, ਮੈਂ ਤਾਂ ਹਾਸਾ ਕਢਾ ਦਿੰਦਾ, ਇਹ ਗਾਲਾਂ ਪਵਾ ਦਿੰਦੇ ਆ ਇਹ ਵੀ।
ਮੇਰੇ ਗਾਲਾਂ ਤਾਂ ਨੰਨੇ ਦੇ ਹੀ ਪੈਂਦੀਆਂ ਨੇ।
ਮਾਸੀ ਮੈਨੂੰ ਆਪਣੇ ਨਾਲ ਲੈ ਚਲੋ, ਗਾਲਾਂ ਤਾਂ ਨਹੀਂ ਕੱਢੋਗੇ?
ਗਾਲਾਂ ਜੁੱਤੀਆਂ ਪੈਂਦੀਆਂ ਜੁੱਤੀਆਂ, ਇਹਨੂੰ ਪਤਾ ਹੀ ਹੈ ਇਹ ਉੱਥੋਂ ਕਿਉਂ ਨਿਕਲ ਗਿਆ, ਤਾਂ ਹੀ ਆਇਆ। ਮੈਨੂੰ ਕਹਿੰਦਾ ਤੂੰ ਤਾਂ ਮੇਰੀ ਮਾਂ ਨਹੀਂ ਮੀ ਪਈ ਮੰਮਾ ਜੱਫੀਆਂ ਤਾਂ ਪਾ ਗਈ ਮੈਨੂੰ ਤਾਂ ਮੈਨੂੰ ਹੱਥ ਨਹੀਂ ਲਾਉਣਾ।
ਨਹੀਂ, ਪਿਆਰ ਦੇ ਟਾਈਮ ਇਹ ਪਿਆਰ ਵੀ ਕਰਦੇ ਆ, ਇਹ ਨਹੀਂ ਗੱਲ ਹੈਗੀ, ਪਰ ਜਦੋਂ ਫਿਰ ਮੈਨੂੰ ਗੁੱਸਾ ਆਉਂਦਾ,
ਬਸ ਇਹਦਾ ਇੰਟਰਸਟ ਹੁਣ ਜ਼ਿਆਦਾ ਬਣ ਗਿਆ ਬਸ ਤੁਹਾਡੇ ਨਾਲ ਵੀਡੀਓ ਬਣਾਉਣ ਦੇ ਬਾਅਦ ਆ ਵੀਡੀਓ ਬਣਾਈ ਚਲੋ ਬਸ, ਮੇਰੇ ਸਹਾਰੇ ਜਾ ਕੋ ਕਰ ਲਓ, ਹੋਰ ਤਾਂ ਕੁਝ ਨਹੀਂ ਰਹਿ ਗਿਆ ਪੱਲੇ।
ਵੀਡੀਓ ਬਣਾਈ ਚੱਲੋ, ਹੋਰ ਕੁਝ ਨੀ ਤੁਹਾਡੇ ਪੱਲੇ।
ਬਸ ਆਹੀ ਆ, ਮੈਂ ਹੋਰ ਮੈਂ ਤਾਂ ਸਹਿਜ ਸੀਰੀਅਸ ਗੱਲ ਕਹੀ ਤੁਹਾਨੂੰ ਵੀ ਆਹੀ ਕੁਝ ਰਹਿ ਗਿਆ।
ਇੱਥੇ ਰੱਖ ਲੈਂਦੇ ਆ ਲਿੰਗ ਲਿੰਗ ਲਿੰਗ, ਮਾਸੀ ਲੱਗ ਜਾਂਦੇ ਆ ਟੀਨੀ ਨੀ ਟੀਨੀ,
ਹਾਂ
ਟਿੰਗੀ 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 ਟਿੰਗੀ
ਐਂ ਕਰਦੇ ਰਹਿੰਦੇ ਆ ਸਾਰੀ ਦਿਹਾੜੀ, ਹੋਰ ਕੋਈ ਕੰਮ ਹੀ। ਬਾਰੀ ਸਰ
ਟਿੰਗੇ ਟਿੰਗੇ ਨਹੀਂ ਕਰਦੇ। ਇਹਨੂੰ ਪੁੱਛ ਲੈ, ਜਦੋਂ ਕੰਮ ਕਰਦਾ ਵਾ ਉਦੋਂ ਨਹੀਂ ਟਿੰਗੇ ਟਿੰਗੇ ਹੁੰਦੀ ਗੀ। ਫਿਰ ਮੈਂ ਪੂਰੀ ਸੀਰੀਅਸ ਮੈਟਰ ਤੇ ਉਹ ਕਰਦੀ ਹੁੰਦੀ ਆ, ਪਰ ਮੈਂ ਇਹਨੂੰ ਕਹਿੰਦੀ ਮੈਂ ਤੇਰੀ ਮਾਸੀ ਨਹੀਂ ਹੈਗੀ ਹੁਣ।
ਮਾਸੀ, ਬਾਰੀ ਸਰ। ਮੈਨੂੰ ਪਤਾ ਕਹਿੰਦੇ ਨੇ
ਉਹ ਹੁਣ ਜਿਹਦੇ ਕੰਮ ਤੇ ਆਇਆ ਮੈਨੂੰ ਮਾਸੀ ਨਹੀਂ ਕਹਿਣਾਗਾ, ਲੱਫੜ ਵੀ ਛੱਡੂ ਮੈਂ।
ਮੈਨੂੰ ਬਾਰੀ ਸਰ। ਮਨਿੰਦਰ ਫੋਨ ਲਾਈਨ ਵੀਡੀਓ ਬਣਾਉਣੀ ਹੈ, ਲਾ ਲਾਇਆ ਹੁਣ। ਮਨਿੰਦਰ ਫੋਨ ਲਈ ਵੀਡੀਓ ਬਣਾਉਣੀ, ਬਾਰੀ ਸਰ ਤਿੰਨੋਂ ਜਾਣੇ ਮੇਰੇ ਵਾਰੀ ਬੈਟਰੀ
ਇਹ ਪਤਾ ਕਿਉਂ ਐ ਹੋ ਰਿਹਾ ਵਾ, ਕਿਉਂ ਹੋ ਰਿਹਾ ਵਾ?
ਇੱਥੇ ਕਰ
ਜੀ ਤਾਂ ਕਰਦਾ ਕਿ ਚੀਜ਼ ਛੱਡ ਕੇ ਦੱਸਾਂ, ਪਰ ਇਹਨੂੰ ਫੁੱਲ ਕਰ ਲਾ ਪੇਜ ਨੂੰ ਇੱਥੋਂ ਸੈਂਟਰ ਵਾਲੇ ਬਟਨ ਤੋਂ। ਹਾਂ
ਜਾ ਓਏ ਆਥੂ।
ਓਏ ਨਹੀਂ, ਉਧਰ ਧਿਆਨ ਨਹੀਂ ਗਿਆ ਉੱਪਰ, ਉੱਪਰ ਧਿਆਨ ਨਹੀਂ ਗਿਆ ਗਾ ਯਾਰ।
ਤੇ ਚਲੋ ਦੋਸਤੋ ਨੂੰ ਬਾਅਦ ਚ ਮਿਲਦੇ ਹਾਂ। ਅਸੀਂ ਦੋ ਸਾਥੀ ਦੇਖਣ ਸਾਡੇ ਦੋਨੋਂ ਸਾਥੀ ਦਿਖਾਣੇ ਆ।
ਲੈ ਮੈਂ ਤੈਨੂੰ ਨਹੀਂ ਉਹ ਕਰਨਾ, ਤੂੰ ਉਂਗਲਾਂ ਰੱਖ, ਮੈਂ ਤੈਨੂੰ ਦੱਸੂਗੀ। ਆਹ ਉਂਗਲ ਕਰ ਇੱਥੇ ਲਾ
ਗਾਇਸ ਇੱਕ ਸਾਥੀ ਤਾਂ ਇੱਕ ਸਾਥੀ ਆ ਤੇ ਸਾਡਾ ਅੱਜ ਹੱਸ ਕੇ ਫੜਿਆ ਹੋਇਆ ਤੂੰ ਭੱਜ ਚੱਲੀ ਆ ਉਹ। ਅੰਮਾ ਮੰਮਾ ਇੱਧਰ
ਪਹਿਲੀ ਆ, ਪਹਿਲੀ ਉਂਗਲ ਲਾਉਣੀ ਆਹ ਲੈ ਲੱਟੀ, ਪਹਿਲੀ ਉਂਗਲ ਆ ਗਈ ਆ। ਹੁਣ ਤੂੰ ਕਿਵੇਂ ਉੱਥੇ ਡਬਲੂ ਪਾ ਦੇਗਾ?
ਮੰਮਾ ਹੱਥ ਵੜੀ ਪਈ ਇਹਦਾ।
ਉਹ ਤਾਂ ਹੀ ਰੱਖਦਾ ਉਂਗਲਾਂ, ਇਹ ਹੀ ਰੱਖਦਾ ਹੀ ਕਰਕੇ।
ਓਏ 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 ਫੜਿਆ ਗਿਆ ਫੜਿਆ ਗਿਆ ਫੜਿਆ ਗਿਆ।
ਜਿੰਨੇ ਆਏ ਨਹੀਂ ਨਾ ਹਾਰਮੋਨੀਅਮ ਵਜਾਉਣੋਂ ਹਟਦਾ ਐ ਇਹ ਮੈਨੂੰ ਤਾਂ ਐ ਨਹੀਂ
ਆਏ
ਆਏ
ਸਮਝ ਆਉਂਦੀ ਐ ਕਿਵੇਂ ਕਰਦਾ। ਸਿੱਧਾ ਕਿ ਬਟਨ ਖੋਲੇ ਐ ਕਰਕੇ ਹੱਥ ਮਾਰ ਤੂੰ ਉੱਤੇ, ਸਿੱਧੇ ਹੱਥ ਲਾ ਐ ਕਰਕੇ।
ਪਹਿਲਾਂ ਤੁਸੀਂ ਉਹਦੇ ਕੰਨ ਤੇ ਛੱਡੋ ਫਿਰ ਕਰੂਗਾ।
ਬਾਈ ਦਲੀਪ ਕਾ ਬਹੁਤ ਐਕਸਪਰਟ ਬੰਦਾ ਸਾਡੇ ਦਲੀਪ ਜੀਟੀਬੀ ਸਕੂਲ ਵਾਲਾ, ਉਹ ਟੇਢੀ ਚੱਕ ਦਾ ਬਣਾ ਮਿੰਟ ਹੀ ਮਾਰਦਾ, ਪਤਾ ਹੀ ਨਹੀਂ ਲੱਗਦਾ ਕਦੋਂ ਕੀ ਹੈ, ਕਲੀਨ ਕਰ ਦਿੰਦਾ ਸਭ ਕੁਝ ਮਿੰਟੋ ਸਕਿੰਟ।
ਤੇ ਚਲੋ ਦੋਸਤੋ ਇਹਦੇ ਗਾਲਾਂ ਪੈ ਰਹੀਆਂ, ਮੈਂ ਲੈਣਾ ਨਜ਼ਾਰੇ, ਬਾਅਦ ਚ ਮਿਲਦੇ ਆ।
ਇੱਥੇ ਤੇ ਮੈਂ ਲਾਇਸੈਂਸ ਖੋਲਿਆ, ਆਰਸੀ ਖੋਲੀ ਹੋਈ ਆ ਇੱਥੇ ਮੈਂ।
ਦੋਸਤੋ ਕੱਪ ਪਿੱਛੇ ਹੋ ਗਈ ਲੜਾਈ ਆ ਚੱਲੀ ਕਹਿੰਦੇ ਚਿੱਟੇ ਜਹਾਜ਼ ਚ ਲਿਆਨੀ ਆ, ਕੋਈ ਨਹੀਂ। ਹੁਣ ਪੀਲੇ ਰੰਗ ਦਾ ਕੱਪ, ਪੀਲੇ ਰੰਗ ਦਾ ਕੱਪ ਲੈ ਕੇ ਅੰਮਾ ਚਿੱਟੇ ਜਹਾਜ਼ ਚੋਂ ਕੱਪ ਲੈਣ ਚੱਲੀ ਆ।
ਲੈ ਆਉਂਗੀ ਡਾਂਟ ਵਾਲੀ।
ਤਾਂ ਦੋਸਤੋ ਆਪਾਂ ਚਾਹ ਪੀ ਰਹੇ ਦੋਸਤੋ ਦੀ ਕਰਨ ਦੀ ਲੱਗੀ ਆ ਕਲਾਸ। ਆਈ
ਗਾਇਸ ਮੈਂ ਮਾਈਂਡ ਨਹੀਂ ਕੀਤਾ ਵਾ,
ਕਿਉਂ
ਸਮਝਾਉਣ ਵਾਸਤੇ ਲਾਈ ਆ।
ਮਾਸੀ?
ਤੈਨੂੰ ਲੱਗਦੀ ਨਹੀਂ ਪਹਿਲੀ ਗੱਲ ਤਾਂ।
ਮਾਸੀ ਕੀ ਇੰਪਰੂਵਮੈਂਟ ਲੱਗਦੀ ਆ ਫਿਰ?
ਕੁਛ ਵੀ ਨਹੀਂ।
ਕੀ ਫਾਇਦਾ ਤੇਰਾ ਲੁਧਿਆਣੇ ਰਹਿਣ ਦਾ? ਬਾਇਓ ਚ ਤੂੰ ਚੰਡੀਗੜ੍ਹ ਲਿਖਿਆ। ਹਾਂਜੀ
ਮੰਮੀ ਨੇ ਗਾਲਾਂ ਕੱਢੀਆਂ ਨੇ,
ਫੇਰ ਡਬਲ ਕਰ ਲਿਆ।
ਹੈ ਕਰਨ ਹੈ ਅਸੀਂ।
ਅਮਾਨ ਹੀ ਹੈ ਨਹੀਂ।
ਫਿਰ ਚਲੋ ਦੋਸਤੋ ਨੂੰ ਚਾਹ ਪੀ ਕੇ ਫਿਰ ਮਿਲਦੇ ਆ।
ਪਿੰਕ ਵਰਕ ਕਰਦੇ।
ਓਏ ਤੇ ਨਮਕੀਨ ਖਾਈ ਮੇਰੇ ਕੋਲ
ਮੈਂ ਨਹੀਂ ਬੁਲਾਉਣਾਗਾ।
ਇੱਥੇ ਓਏ ਓਏ ਦੋ ਬੰਦੇ ਆ।
ਓਏ ਨਿਕਲ ਬਾਹਰ।
ਅਰੇ ਮਿੰਦੂ
ਕਰ ਲੋ।
ਆਏ ਸਤਿ ਸ੍ਰੀ ਅਕਾਲ।
ਸਪੀਕਰ।
ਕੀ ਕਰਾਉਣ ਕਰ
ਵਧੀਆ ਵਧੀਆ, ਤੁਸੀਂ ਦੱਸੋ ਕੀ ਕਰੀ ਜਾਂਦੇ? ਓਏ ਅਸੀਂ ਨਹੀਂ ਕਹਿੰਦੇ, ਤੁਸੀਂ ਕਹੀ ਜਾਂਦੇ ਹੋ।
ਤੁਹਾਡੇ ਫੋਨ ਆਉਣ ਤੋਂ ਪਹਿਲਾਂ ਹੁਣੀ ਹੁਣੀ ਕਹਿ ਕੇ ਹਟੇ ਨੇ ਇਹ।
ਕੀ?
ਕਹਿੰਦੇ ਬਰਤਨ ਤਾਂ ਪਲਾਸਟਿਕ ਚ ਪਏ ਸੋਹਣਾ ਲੱਗਦਾ। ਨਾ ਦੱਸ ਨਾ ਕੀ ਗਿਆ।
ਗੱਦੀਆਂ ਚ ਗੱਦੀਆਂ ਚ ਨਹੀਂ।
ਆ ਮਾਸੀ ਕੀ ਕਹੀ ਜਾਂਦੇ ਆ?
ਹੈਲੋ।
ਆ ਸਿਮਰਿਆ।
ਪਾਪਾ, ਸਾਰੀ ਗੱਲ ਮੈਂ ਦੱਸਦਾ। ਰੀਤ ਕਰਨ ਰੀਤ ਨੂੰ ਕਹਿੰਦਾ ਵੱਡਾ ਬੁਰਸ਼, ਠੀਕ ਆ, ਤੇ ਸਿੰਮੇ ਕਹਿੰਦੀ ਬੁਰਸ਼ ਗੱਡੀਆਂ ਚ ਫਲੱਸ਼ ਚ ਪਏ ਸੋਹਣੇ ਲੱਗਦੇ ਆ। ਮਾਸੀ ਕਹਿੰਦੀ ਗੱਡੀਆਂ ਚ ਨਹੀਂ। ਮੰਮਾ ਫਿਰ ਕਹਿੰਦੇ ਪਾਪੇ ਦਾ ਫੋਨ ਆ ਗਿਆ। ਮੰਮਾ ਫਿਰ ਵੱਡਾ ਬੁਰਸ਼ ਕਹਿਣ ਲੱਗੇ, ਫਿਰ ਤੁਸੀਂ ਕਹਿਣ ਲੱਗੇ, ਮੈਂ ਤਾਂ ਕਹਿ ਹੀ ਨਹੀਂ ਹਟੇ ਮਟੇ। Bye bye.
ਸਾਰੇ ਕਹਿੰਦੇ ਆ, ਸਾਰੇ ਕਹਿੰਦੇ ਆ, ਮੈਂ ਨਹੀਂ ਕਹਿੰਦੀ।
ਮੈਂ ਨਹੀਂ ਕਿਹਾ, ਮੈਂ ਵੀ ਨਹੀਂ ਕਿਹਾ।
ਕਦੇ ਟੱਕਰੇ ਤੇ ਹਾਲ ਸੁਣਾਵਾਂ, ਦੋਵਾਂ ਨਾ ਕੋਈ ਹੋਰ ਮੰਗਦੀ।
ਹਾਏ ਦੰਦੀ ਵੱਢੀ ਗਈ। ਚਾਹ ਪੀਣੇ ਪਏ ਆ।
ਉਹ ਮੈਨੂੰ ਕੋ ਪੋਲੀ
ਅੰਕਲ ਜੀ, ਮੈਨੂੰ ਵੀ ਸਾਈਡ ਦੇ, ਮੈਨੂੰ ਵੀ।
ਬਿੱਠ ਬਿੱਠ ਕਰਨ ਓਏ ਇੱਧਰ ਦੇਖੀ ਮਿੱਠੂ, ਏਦਾਂ ਕਰਕੇ ਮਿੱਠੂ ਟਾਈਮ ਨਾਲ ਹੀ ਆ ਫਿਰ ਖਾਂਦੀ ਮੈਂ ਉਹਨੂੰ ਪਾ ਕੇ।
ਹੁਣ ਦੇਖਾ।
ਉਹ ਆਲਰੇਡੀ ਬਹੁਤ ਵਧੀਆ ਚੀਜ਼ਾਂ ਖਾਂਦੇ, ਠੀਕ ਆ ਨਾ?
ਓਕੇ ਓਕੇ
ਲੋੜ ਨਹੀਂ ਪੈਂਦੀ ਨੂਣ ਮਿਰਚ ਮਸਾਲਾ ਪਾਉਣ।
ਓਕੇ ਬਾਏ।
ਮੰਮਾ, ਮੰਮਾ ਇੱਧਰ।
ਹਰੀਆਂ ਮਿਰਚਾਂ, ਲਟਰ ਪਟਰ ਮੱਕੀ, ਹੈ ਨਾ ਵੀ ਮੰਮੀ?
ਮੰਮਾ। ਉਹ
ਯਾਰ ਬਸ ਚੁੱਪ ਕਰ ਜਾ, ਮੇਰੀ ਦੰਦੀ ਵੱਢੀ ਜਾਂਦੀ ਆ, ਦੋ ਵਾਰੀ ਵੱਢੀ ਗਈ।
ਮੰਮਾ, ਗੱਲ ਤਾਂ ਸੁਣੋ। ਇਹ ਮਿੱਠੂ ਨੂੰ ਤਾਂ ਪਹਿਲਾਂ ਖਾਣ ਤੋਂ ਪਹਿਲਾਂ ਕੀ ਕਹਿੰਦੀ ਹੈ? ਮਿੱਠੂ ਟਾਈਮ ਨਾਲ ਸੁੱਟਦੀ ਆ ਪਾ ਕੇ ਨਮਕੀਨ ਆ ਆ ਸੁੱਟੀ, ਫੇਰ ਖਾਂਦੀ ਆ। ਮਾਸੀ ਦਾ ਪੁੱਠਾ ਨਾਮ ਕੀ ਆ?
ਆਹ ਕਿਹੜੀ ਬੇਇੱਜ਼ਤੀ ਆਏ?
ਮੰਮਾ, ਮਾਸੀ ਦਾ ਪੁੱਠਾ ਨਾਮ ਕੀ ਸੀਗਾ?
ਫਿਰ ਕੀ ਆ, ਬੇਇੱਜ਼ਤੀ ਕਰਾ ਕਰਾ ਏਡੇ ਏਡੇ ਹੋਏ।
ਮਾਸੀ, ਤੁਹਾਡਾ ਪੁੱਠਾ ਨਾਮ ਕੀ ਸੀਗਾ? ਫਿਰ ਮੈਨੂੰ ਵੀ ਯਾਦ ਆ, ਮੈਂ ਭੁੱਲ ਗਿਆ।
ਸੂਈ ਮੁਈ।
ਸੂਈ ਮੂਈ, ਸੂਈ ਮੂਈ। ਮਾਸੀ ਕਾਹਦਾ ਅਸੀਂ ਲਵਾਉਣਾ ਸੂਈ ਮੂਈ ਦਾ?
ਸੂਈ ਮੂਈ ਦਾ।
ਚਿੱਟਾ ਜਿਹਾ ਕਾਹਦਾ ਲਵਾਉਣਾ ਸੂਈ ਮੂਈ? ਬੁਰਸ਼ ਕਿਹੜੀ ਕੰਪਨੀ ਦਾ ਕਰਨਾ ਸੂਈ ਮੂਈ? ਇਹਦੇ ਮੁੱਟੇ ਲੱਗ ਗਿਆ, ਇਹਦਾ ਕੋਈ ਏਦਾਂ ਦਾ ਮਣੀ ਨਾਮ ਹੀ ਆਣੀਗਾ। ਤੂੰ ਦੱਸ ਤੇਰਾ ਨਾਮ ਕੀ ਆ?
ਗੋਲਗੱਪਾ।
ਲੈ ਗੋਲ ਗੱਪਾ ਤਾਂ ਆ ਰਿਹਾ।
ਆਏ ਕਹਿੰਦੇ ਗੋਲਗੱਪਾ।
ਇਹਦਾ
ਭਲ ਜਲੇਬੀ।
ਜਲੇਬੀ ਓਏ ਬਿੰਗੀ ਟੱਡੀ ਓਏ, ਜਲੇਬੀ ਓਏ ਬਿੰਗੀ ਟੱਡੀ ਓਏ।
ਆਏ ਜਲੇਬੀ ਕੋਲ ਜਲੇਬੀ ਓਏ, ਹਾਂ ਓਏ।
ਕਰਨ ਦਾ ਨਾਮ
ਪੂਰੀ ਆਵਾਜ਼ ਪੂੰਚੋ ਸੱਚੀ ਕਹਿੰਦੀ ਸੀ ਨਾ ਅਨਮੋਲ ਦੀ ਮੰਮੀ।
ਓਏ ਗਿੱਪੀ ਆ, ਗਿੱਪੀ ਗਿੱਪੀ ਗਿੱਪੀ।
ਕਿਹਦਾ ਨਾਮ ਗਿੱਟੀ?
ਗਿੱਪੀ ਆ ਗਿੱਪੀ।
ਗੀਪੀ
ਬੈਠ ਆ।
ਬੇਟ ਆ।
ਓਏ ਮਾਰੀ ਪਿੱਟ ਕੇ ਦੇ ਆ।
ਮੈਨੂੰ ਤਾਂ ਗੁੱਸਾ ਵੀ ਨਹੀਂ ਆਉਂਦਾ, ਮੈਨੂੰ ਤਾਂ ਖੈਰ ਵੀ ਨਹੀਂ ਚੜਦੀ ਕਈ ਚਲੋ। ਇਹ ਤਾਂ ਸੱਚ ਸੀਗਾ, ਮੈਂ ਤਾਂ ਉਹ ਦੱਸਿਆ ਸੀ ਨਾ ਵੀ।
ਤੂੰ ਨਾ ਵੀ ਦੱਸਦੀ ਤਾਂ ਵੀ ਇਨਸੀਡੈਂਟ ਤਾਂ ਤੇਰੇ ਨਾਲ ਰਹਿੰਦਾ। ਬਿੱਠ ਕਦੀ ਟੱਕਰੇ ਤੇ ਹਾਲ ਕੀ ਮੈਂ ਤੁਹਾਨੂੰ ਨਹੀਂ ਕੁਛ ਕਹਿਣ ਲੱਗਾ, ਕਿਵੇਂ ਮੁੰਡੀਆਂ ਘਮਾਈਆਂ ਮੇਰੇ ਵੱਲ।
ਜਿੱਦਾਂ ਤੇਰਾ ਗਾਣਾ ਸੁਣਨ ਲੱਗੇ ਤੂੰ ਸ਼ਰਮਾਈ ਆ।
ਕਦੀ ਟੱਕਰੇ ਤੇ ਹਾਲ ਸੁਣਾ, ਦੇਖਣਾ ਕਦੇ ਹੋਰ ਮੰਗਦੀ।
ਓਏ ਬੰਦ ਸਪੀਕਰ ਜਿਆਨ ਹਟ ਜਾ। ਓਏ ਲੁਧਿਆਣਾ ਇਕੱਠਾ ਹੋ ਜਾਣਾ ਬਸ ਕਰ।
ਕਦੀ ਟੱਕਰੇ ਤੇ ਬੁਰਸ਼ ਦਿਖਾਵਾਂ, ਕਦੀ ਟੱਕਰੇ ਤੇ ਬੁਰਸ਼ ਦਿਖਾਵਾਂ, ਦੋਵਾਂ ਨਾ ਕੋਈ ਹੋਰ ਮੰਗਦੀ।
ਓਏ ਬੋਲ ਬੋਲ ਅੱਗੇ ਅੱਗੇ ਬੋਲ ਬੋਲ ਬੋਲ।
ਤੇ ਅੰਕਲ ਕੋਲੇ ਜਾਣੀ ਹੈ ਤੇਰੀ ਕਲਿੱਪ।
ਫਿਰ ਕੀ ਹੋਇਆ?
ਇਹ ਪਾਣੀ ਆ ਮੰਮਾ, ਕਲਿੱਪਾਂ ਤੁਹਾਨੂੰ ਮੇਰੀ ਸਾਹ ਵਾਲੇ ਨਾ ਪੈਂਦਾ।
ਚੱਕੋ ਪਰੌਂਠਾ ਆਲੂ ਵਾਲਾ।
ਪਾਉਂਗੀ, ਮੈਨੂੰ ਪਾਉਣ ਨੂੰ ਕੀ ਆ?
ਕਦੇ ਟੱਕਰੇ ਤੇ ਜਲੇਬੀ ਖਵਾਵਾਂ, ਕਦੇ ਟੱਕਰੇ ਤੇ ਜਲੇਬੀ ਖਵਾਵਾਂ, ਜਿਹੜੀ ਹੱਸਦੀ ਆ ਬਿੱਠ ਪਾਵਾਂ।
ਜਾ ਜਾ ਯਾਰ ਬੇ, ਚੁੱਪ ਕਰ ਜਾ। ਕੀ ਦਿੱਤੇ ਆ ਮੈਨੂੰ ਚਿੱਟਾ ਕੱਪ ਦੇ ਕੇ ਚਿੱਟਾ ਜਹਾਜ਼ ਦੇ ਤੇ ਤੂੰ ਇਹ ਚਿੱਟਾ ਜਹਾਜ਼ ਡਬੋ ਡਬੋ ਖਾਈ ਜਾਂਦਾ।
ਮੈਂ ਕਰੇ ਪੋਲੀ ਪੋਲੀ ਚੇਤੇ ਆ ਗਈ।
ਆਏ ਗਨ। ਚਲ ਦੋਸਤੋ, ਬੇਇੱਜ਼ਤੀ ਬਹੁਤ ਹੋ ਗਈ, ਹੁਣ ਬਾਅਦ ਚ ਮਿਲ ਜਾ। ਦੋਸਤੋ, ਤੁਸੀਂ ਸੋਚ ਰਹੇ ਹੋਗੇ ਅਸੀਂ ਆਹ ਕੀ ਕਰ ਰਹੇ ਹਾਂ, ਆਹ ਕੀ ਹੋ ਰਿਹਾ?
ਥੋੜਾ ਥੋੜਾ ਕਰਕੇ ਭਰਨਾ, ਤੂੰ ਇੰਨਾ ਭਰ ਦਿੰਦਾ ਉਹਦੇ ਵਿੱਚ ਹੀ।
ਇਹ ਸੀਮੈਂਟ ਭਰੇ ਜਾ ਰਿਹਾ। ਉਹ ਦੇਖੋ ਦੋਸਤੋ, ਕੱਚਾ ਮਿਸਤਰੀ ਲੱਗਾ ਪਿਆ ਵਾ।
ਪੱਕਾ ਪੈਂਚਰ ਲਾਊ।
ਆ ਚੱਕੋ ਦੋਸਤੋ, ਮੇਰੇ ਤੇ ਬੜੀ ਵਾਰੀ ਕੋਸ਼ਿਸ਼ ਹੋਈ ਸੀਮੈਂਟ ਨਾਲ ਹਮਲਾ ਕਰਨ ਦੀ, ਪਰ ਮੈਂ ਬਚ ਗਿਆ। ਸਾਰੇ ਲਿਬੜ ਗਿਆ, ਦੇਖੋ ਆ ਵੀ ਲਿਬੜੇ ਪਏ ਆ, ਉਹ ਵੀ ਲਿਬੜੇ ਆਦੇ। ਮੇਰੇ ਤੇ ਕਿੰਨੇ ਹਮਲੇ ਹੋਏ, ਪਰ ਆਪਾਂ ਬਿੱਠ ਡਿੱਗਣ ਨਹੀਂ ਦਿੱਤੀ ਉੱਤੇ। ਇਹਨੂੰ ਉੱਤੇ ਬਿੱਠ ਡਿੱਗੇ ਕਰਨ ਤੇ ਮੂੰਹ ਤੇ ਵੀ ਡਿੱਗ ਹਨਾ ਕਰਨ। ਉਹ ਦੇਖੋ ਦੋਸਤੋ, ਕਰਨ ਕੈਸਾ ਲੱਗ ਰਹਾ ਹੈ ਆਪਕੋ?
ਚੱਪ ਓਏ। ਵਾਹ।
अच्छा लग रहा है, अच्छा लग रहा है भाई साहब।
ਆਪੇ ਢਿੱਡ ਪਿੱਛੇ ਕਰ ਲਾ।
ਅੱਛਾ ਢਿੱਡ ਅੜ ਗਿਆ। ਤੂੰ ਨਾ ਹੱਸ, ਤੂੰ ਕੰਮ ਕਰ ਆਪਦਾ।
ਆ ਦੇਖੋ ਦੋਸਤੋ, ਆ ਦੇਖੋ, ਓਏ ਕਰਨ
ਆ ਲੈ ਬੈਠ ਦੀ ਮੂੰਹ 'ਚ ਨਾ ਕਰਾ ਲਈ।
ਆ ਭਰ ਦੇ, ਭਰ ਦੇ, ਆਏ ਆਏ ਚੰਗੀ ਤਰ੍ਹਾਂ ਭਰ ਦੇ।
ਆ ਦੇਖੋ, ਆ ਦੇਖੋ, ਹਮਲਾ ਹੋ ਰਿਹਾ ਦੋਸਤੋ। ਕਰਨ ਚਿੱਟੇ ਆ ਦੇ, ਫੇਰ ਉੱਤੇ ਡਿੱਗ ਗਿਆ ਦੇ।
ਚਿੱਟਾ ਜਹਾਜ਼।
ਚਿੱਟਾ ਜਾ ਦੇ।
ਇਹ ਚਿੱਟੇ ਕੰਮ ਹੀ ਕਰਦੇ ਆ ਗਾਇਸ, ਕੋਈ ਨਾ ਚਿੱਟੇ ਹੀ ਕਰਦੇ, ਕਾਲੇ ਤਾਂ ਨਹੀਂ।
ਚਿੱਟੇ ਜਿਹੋ ਜਿਹੇ ਸਾਡੇ ਸ਼ੌਂਕ,
ਸਾਡੇ ਤਾਂ ਡ੍ਰੀਮ ਵੀ ਚਿੱਟੇ ਚਿੱਟੇ ਆ।
ਜਿਹੋ ਜਿਹੇ ਸਾਡੇ ਸ਼ੌਂਕ ਨੇ ਕਰਨੇ ਤਾਂ ਕਾਲੇ ਹੀ ਪੈਣੇ, ਚਿੱਟਿਆਂ ਨਾਲ ਚਿੱਟੇ ਚਿੱਟਾ ਹੀ ਕਰਨਾ ਪੈਣਾ। ਚਿੱਟਾ ਕੰਮ
ਨਾ ਭਰਾਵਾ ਨਾ, ਇਹੋ ਜਿਹਾ ਕੰਮ ਤਾਂ ਸੋਚੀ ਵੀ ਨਾ।
ਕਾਲੇ ਕੰਮ ਕਾਲੇ ਸਾਡੇ, ਚਿੱਟੇ ਕੰਮ ਚਿੱਟੇ ਸਾਡੇ ਬਾਣੇ। ਇੱਧਰ
ਚਿੱਟੇ ਨਾਲੋਂ ਕਾਲਾ ਤਾਂ ਠੀਕ ਆ, ਇਹ ਚਿੱਟਾ ਕੰਮ ਤਾਂ ਬਾਹਲਾ ਬੇਕਾਰ ਆ।
ਚਿੱਟੇ ਨਾਲ ਚਿੱਟੇ ਸਾਡੇ ਬਾਣੇ, ਮਾਸੀ ਲਾਵੇ ਪਲਸਤਰ ਕਾਲੇ।
ਪਲਾਸਟਰ ਚਿੱਟੇ ਲਾਉਂਦੇ ਵਾਸੀ।
ਬਾਈ ਕਿਤਨਾ ਟਾਈਮ ਲੱਗੂਗਾ? ਮੰਨੇ ਰੋਟੀ ਵੀ ਖਾਣੀ ਸੈ।
ਉਹ ਜਿਹੜੀ ਕਾਲੀ ਤਾਰ ਆ, ਉਹ ਸਾਰਾ ਸੀਮੈਂਟ ਸਾਫ਼ ਕਰ ਪਹਿਲਾਂ ਤੂੰ ਨਾਲ।
ਹਾਂ,
ਇਹ ਨਾਲ ਲਾ ਦੇ ਦੇ ਔਰਲੀ ਸਾਈਡ।
ਹਾਂ, ਇਹਨੂੰ ਮੈਂ ਐਂ ਕਿਹਾ ਸੀਗਾ ਵੀ ਇੱਧਰਲੇ ਪਾਸੇ ਨਾਲ ਲਾ ਦੇ।
ਉਹ ਨਹੀਂ ਲੱਗਦੀ ਕੀ ਪੈ ਹੁਣ ਫਿਰ ਮੈਂ ਹੁਣ ਦੱਸ ਕੀ
ਹਾਂ ਲੱਗੂਗੀ, ਲੱਗਦੀ ਕਿਉਂ ਨਹੀਂ ਗੀ?
ਆਏ ਮਾਸੀ ਨਹੀਂ ਆ ਇਹਦੇ ਨਾਲ ਆ ਸਾਰੀ ਹੋ ਜਾਣੀ ਹੈ।
ਚੱਲ ਬਸ ਠੀਕ ਆ, ਰਹਿਣ ਦੇ, ਰਹਿਣ ਦੇ, ਰਹਿਣ ਦੇ, ਨਹੀਂ ਲੱਗਦੀ ਰਹਿਣ ਦੇ।
ਥੋੜਾ ਸੀਮੈਂਟ ਕਵਰ ਕਰ ਜਿਹੜਾ ਸੀਮੈਂਟ
ਹਾਂ, ਆਏ ਕੰਮ ਨਾ ਤਰੀਕੇ ਨਾਲ ਸਫਾਈ ਵਾਲਾ ਕਰ।
ਉਹ ਨਹੀਂ ਮੰਮੀ ਕਰੂੰਗਾ, ਮੈਂ ਕਿਹਾ ਹੁਣ ਉੱਥੇ ਲਾਉਂਗਾ ਫੇਰ ਫੇਰ ਆ।
ਠੀਕ ਹੈ ਠੀਕ ਹੈ, ਕਰ ਲਾ, ਹੌਲੀ ਹੌਲੀ ਕਰ ਲਾ ਆਰਾਮ ਤੇ ਆਰਾਮ।
ਆ ਚਿੱਟਾ ਸੀਮੈਂਟ ਨਾ, ਸੀਮੈਂਟ ਤੇ
ਤੂੰ ਆ ਵੀ ਲਾ ਦੇਣਾ ਵਾ ਜਿਹੜਾ ਇੱਧਰ ਲਾਇਆ ਵਾ।
ਆ ਸੀਮੈਂਟ ਤੇ ਕੋਲ ਲਾਓ ਨਾ।
ਨਹੀਂ ਲੈਂਦਾ
ਯਾਰ ਕੰਡੀ ਜੀ ਨਾ ਵਧੀਆ ਲੱਗਣ ਦਿਆ ਸੀਗਾ।
ਚਲੋ ਦੋਸਤੋ, ਹੁਣ ਬਾਅਦ ਚ ਮਿਲਦੇ ਆਪਾਂ, ਸੀਮੈਂਟ ਲਾ ਲਈਏ, ਆਈ ਮੈਨੂੰ ਬੈਠ ਲਾ ਲਈਏ। ਚਲੋ ਦੋਸਤੋ, ਹੁਣ ਆਪਾਂ ਚੱਲੇ ਆ ਕਿਤੇ ਘੁੰਮਣ ਫਿਰਨ। ਪਹਿਲਾਂ ਸੀਗੇ ਅਸੀਂ ਗੋਲ ਗੱਪੇ ਖਾਣ ਤੇ, ਪਰ ਗੋਲ ਗੱਪੇ ਕਿਤੇ ਅਨਫੋਰਚੂਨੇਟਲੀ ਨਹੀਂ ਮਿਲੇ। ਗੋਲ ਗੱਪੇ ਗੋਲ ਗੱਪੇ ਵਾਲੇ ਨਹੀਂ ਮਿਲਿਆ।
ਹਾਂ, ਵਿੱਚ ਵੱਜ ਉੱਤਰ ਕੇ।
ਤਾਂ ਦੋਸਤੋ, ਇਹ ਘਰੇ ਫੋਨ ਵੀ ਭੁੱਲ ਆਏ, ਥੋੜੀਆਂ ਬਹੁਤੀਆਂ ਪੈ ਗਈਆਂ ਸੀਗੀਆਂ ਗਾਲਾਂ।
ਮੈਂ ਕਿਤੇ ਬਰਿੰਦਰ,
ਤਾਂ ਹੁਣ ਆਪਾਂ ਚੱਲੇ ਆ, ਚਲੋ ਪਹੁੰਚ ਕੇ ਮਿਲਦੇ ਹਾਂ ਆਪਾਂ ਕਿੱਥੇ ਚੱਲੇ ਆ।
ਮੈਂ ਕਿਤੇ ਅੱਜ ਕਰਨ ਦੇ ਗਾਲਾਂ ਪਈਆਂ ਨੇ।
ਅੱਜ ਵਿਚਾਰੇ ਕਰਨ ਦਾ ਮੈਨੂੰ ਲੱਗਦਾ ਦਿਨ ਹੀ ਮਾੜਾ ਚੜਿਆ ਵਾ।
ਬਾਏ ਦੋਸਤੋ।
ਗਾਈਜ਼, ਆਪਾਂ ਪਹੁੰਚ ਗਏ ਹੋਏ ਆ। ਇੱਧਰ ਦੇਖੋ, ਮਾਸੀ ਭਾਣਜਾ ਲੱਗੇ ਆ, ਮਾਸੀ ਵਿਹਲੀ ਬੈਠੀ ਆ। ਮਾਸੀ ਦਾ ਮੂਡ ਆਫ ਕਰਤਾ ਇਹਨੇ ਆ ਚਵਲ ਨੇ, ਇਹਨੇ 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 ਕੀਤਾ ਵਾ ਇਹਨੇ।
ਯਾਰ ਮੈਂ ਕੀ ਕੀਤਾ ਵਾ ਹੁਣ?
ਗਾਈਜ਼, ਮੈਂ ਤੁਹਾਨੂੰ ਦੱਸੂਗੀ ਇਹਦੇ ਨਾਲ ਇਹਨੇ ਕੀ ਕੀਤਾ ਵਾ।
ਤੂੰ ਖਾਣ ਵਾਲੀ ਨੇ ਬਰਸ਼
ਆ ਦੇਖੋ, ਰੀਤ ਬੈਠੀ, ਦੇਖੋ ਇਹ ਇੱਥੇ ਆ ਕੇ ਵੀ ਲੜੀ ਜਾਂਦੇ ਆ ਦੋਨੇ ਜਣੇ, ਬਰਸ਼ ਬਰਸ਼ ਕਰੀ ਜਾਂਦੇ ਆ।
ਬਾਹਰ ਵਾਲੇ ਤਾਂ ਹਟ ਜਾਊਗਾ, ਮੈਂ ਚੱਪਲ ਮਾਰਨੀ।
ਇੱਧਰ ਦੇਖ ਲਓ, ਇੱਧਰ ਚੱਲ ਰਿਹਾ। ਇੱਧਰ ਬੀਬੀ ਜੀ ਸਾਡੇ ਬੈਠੇ ਹੋਏ ਆ, 500 ਬੀਬੀ।
ਬਸ।
ਬਸ ਕਹਿੰਦੀ ਬਸ ਬਸ ਤਾਂ ਤੂੰ ਕਰ ਰਹੀ ਤਾਂ ਕੁਝ ਖਾਂਦੇ ਹੀ ਨਹੀਂ। ਗਾਈਸ, ਅਸੀਂ ਕੁਝ ਨਹੀਂ ਖਾ ਰਹੇ, ਅਸੀਂ ਵਿਹਲੇ ਬੈਠੇ। ਠੀਕ ਹੈ, ਆ ਬੰਦਾ ਖਾ ਰਿਹਾ ਦੇਖ ਵੀਰੇ, ਉਹ ਸੁਣੀ ਨਹੀਂ, ਇਗਨੋਰ ਕਰ ਗਿਆ। ਆ ਦੇ ਆ ਦੇ, ਉਹ ਕਿਸੇ ਨੂੰ ਰੋਕੂਗਾ ਰੋਕੂਗਾ। ਪਤਾ ਨਹੀਂ ਕੀ ਮੱਝਾਂ ਮੰਗੀ ਜਾਂਦਾ। ਕੀ ਮੱਝਾਂ?
ਥੰਬਸ ਅਪ, ਥੰਬਸ ਅਪ।
ਮੱਝਾਂ ਚਾਹੀਦੀਆਂ ਮੱਝਾਂ।
ਮਾਤਾ ਲੈਣਾ ਮਾਤਾ। ਮੈਂ ਤਾਂ ਯਾਰ ਕੋਕ ਪੀਣਾ।
ਅੱਛਾ, ਮਾਜਾ ਖੀਰਾ ਛੋਟਾ ਪਾ ਲਾ, ਤੇਰੀ ਵੀਡੀਓ ਬਣਦੀ ਪਈ ਆ। ਗਾਇਸ, ਤੁਸੀਂ ਦੇਖਿਆ ਇਹਨੇ ਸਾਬਤਾ ਹੀ ਖੀਰਾ ਮੂੰਹ ਚ ਪਾ ਗਿਆ। ਖੜ ਜੇ, ਨੇੜੇ ਕਰਕੇ ਦਿਖਾਨੀ ਆ। ਇਹ ਆ ਚੱਕ ਪਰੌਂਠਾ।
ਦੇਖਿਆ ਸਾਡਾ ਡੋਸਾ ਕਦੇ ਆਇਆ?
ਕੀ ਚਾਹੀਦਾ ਤੈਨੂੰ?
ਡੋਸਾ।
ਡੋਸਾ ਡੀਓ ਇਹ ਇਹਦੇ ਤਾਂ DOSA ਖਾਣਾ।
DOS ਖਾਣਾ, DOS DOS।
ਉਹ ਤਾਂ ਐ ਲੱਗਦਾ ਜਿਵੇਂ ਕਦੇ ਦਵਾਈ ਦਾ ਨਾਮ ਹੁੰਦਾ ਵਾ DOS। ਜੀ ਗਾਇਸ, ਪਹਿਲਾਂ ਅਸੀਂ ਆ ਕੇ ਗੋਲ ਗੱਪੇ ਖਾ ਲਏ। ਮੈਂ ਗੋਲ ਗੱਪੇ ਵੱਧ ਖਾ ਗਈ, ਉਹਨੇ ਆਲੂ ਜੇ ਵੱਧ ਭਰਤੇ ਸੀ ਨਾ, ਤੇ ਉਹ ਮੇਰੇ ਤੋਂ ਬਾਹਰ ਨੂੰ ਆਉਣ ਲੱਗ ਗਏ ਸੀਗੇ, ਮੇਰੇ ਤੋਂ ਬਾਹਰ ਨੂੰ ਆਉਣ ਲੱਗ ਗਏ ਸੀਗੇ।
ਸਵਾਦ ਸੀ
ਹਾਂਜੀ ਮੈਡਮ ਜੀ, ਕੀ ਚਾਹੁੰਦੇ ਤੁਸੀਂ? ਹੋਰ ਕੁਝ ਚਾਹੀਦਾ ਮੈਡਮ ਜੀ?
ਕਿਹੜੇ ਕਿਹੜੇ ਪੀਣੀ ਆ?
ਕੋਕ ਚਾਹੀਦਾ, ਕੋਕ।
ਇੱਕ।
ਨੇੜੇ ਦੱਸੀ।
ਕੋਕ
ਕੋਕ ਹੈ।
ਜਿਹੜਾ ਖਾਧਾ ਥੱਲੇ ਜਾਣਾ ਚਾਹੀਦਾ। ਆਹ ਤੇ ਤਾਂ ਫੜਨ ਕੇ ਪਹਿਲਾਂ ਸੱਪ ਫੜਾ।
ਤੇ ਚਲੋ ਠੀਕ ਹੈ ਗਾਇਸ, ਸਾਡਾ ਹਜੇ ਆਰਡਰ ਆਇਆ ਨਹੀਂਗਾ, ਅਸੀਂ ਖਾ ਲਈਏ, ਫਿਰ ਮਿਲਦੇ ਆ। Bye bye.
ਇੱਕ ਹੋਰ ਨੰਨੇ।
ਦੋਸਤੋ, ਆਪਾਂ ਆ ਗਏ ਚਾਂਪ ਖਾਣ ਉਧਰੋਂ ਦੀ। ਉਹ ਸਿੰਮੇ ਪਤਾ ਨਹੀਂ ਕਿੱਧਰ ਚਲ ਗਿਆ। ਉਹ ਮਾਸੀ ਨਿਕਲ ਆਈ ਓਏ, ਉਹ ਮਾਸੀ ਨਿਕਲ ਆਈ ਕਰਨ ਗਏ ਅਸੀਂ।
ਕੋਈ ਨੀ, ਮਾਸੀ ਨੇ ਕੀ ਕਹਿਣਾ ਵਾ, ਖਾਣ ਵਾਲੀ ਚੀਜ਼ ਥੋੜੀ ਕਹਿਣਗੇ ਆਪਾਂ ਕਿਹੜਾ।
ਅਸੀਂ ਬਿਨਾਂ ਦੱਸੇ ਆਏ ਆ ਵੀਰੇ ਕੋਲ ਚਾਂਪ ਖਾਣ। ਉਧਰ ਚਾਂਪ ਲੱਗ ਗਈ, ਬਣ ਗਈ ਵੀਰੇ, ਲਾ ਦੇ ਫਿਰ ਜਲਦੀ ਜਲਦੀ। ਕੱਚ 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 ਚੱਕੋ ਦੋਸਤੋ। ਚਲੋ ਦੋਸਤੋ, ਚਾਂਪ ਪੈਕ ਕਰਾਣੀ, ਫਿਰ ਮਿਲਦੇ ਆ। ਤਾਂ ਦੋਸਤੋ, ਆਪਾਂ ਖਾ ਪੀ ਕੇ ਨਿਕਲ ਗਏ। ਮੈਂ ਖਾਦਾ ਪਨੀਰ ਭਾਜੀ, ਪਾਓ ਭਾਜੀ।
ਯਾਰ ਮੈਨੂੰ ਹਿਚਕੀ ਲੱਗ ਗਈ, ਪਾਣੀ ਦਿਓ।
ਗਾਇਸ, ਤੈਨੂੰ ਪਤਾ ਇੱਥੇ ਇੱਕ ਕੁੱਤਾ ਕਲਚਰ ਵੀ ਸੀ।
ਦੋਸਤੋ, ਕੁਲਚਾ ਖਾ।
ਪਾਣੀ ਹੈਗਾ ਬੰਦਾ ਹੁਣ?
ਨਹੀਂ, ਐਸੇ ਕਹਿੰਦਾ ਕੁੱਤਾ ਕਲਚਰ।
ਗਾਇਸ, ਅਸੀਂ ਲਈ ਚਾਹ।
ਪਾਣੀ ਦੇ ਓਏ।
ਆ ਦੇ ਪਿਆ, ਆ ਦੇ ਪਿਆ।
ਮਾਡਲ ਟਾਊਨ ਦਾ
ਯੈਲੋ ਵਾਟਰ ਤੇ ਚਲੋ ਗਾਇਸ, ਆਪਾਂ ਖਾ ਪੀ ਲਿਆ ਵਾ।
ਕਾਦੇ ਚ? ਮਾਡਲ ਟਾਊਨ ਚ। ਆ ਲੈ ਲਈਏ, ਪਚਾਤਾ ਪਾਤਾ ਢਿੱਡ ਚ ਗੋਲਾ ਬਾਬ ਰੋਲਿਆ।
ਹੈਲੋ ਫੂਡ, ਹੈਲੋ ਫੂਡ।
ਔਰ ਲੈ ਇੱਧਰ ਦੇਖੀ, ਮੂੰਹ ਨੂੰ ਲਾਉਣ ਲੱਗੀ, ਬੋਤਲ ਢੱਕਣ ਲੱਗ ਗਿਆ।
ਏਦਾਂ ਕਰਨਾ।
ਤਾਂ ਚਲੋ ਦੋਸਤੋ, ਤੁਹਾਨੂੰ ਹੁਣ ਆਪਾਂ ਘਰੇ ਜਾ ਕੇ ਮਿਲਦੇ ਹਾਂ, ਕਿਉਂਕਿ ਅਸੀਂ ਲਾਉਣ ਲੱਗੇ ਹਾਂ ਗਾਣੇ। Love you too all, like comment share ਕਰ ਦਿਓ। ਦੋਸਤੋ, ਆਪਾਂ ਘਰੇ ਆ ਗਏ, ਘਰੇ ਆ ਕੇ ਹੋ ਗਈ ਮੇਰੀ ਇਹਨਾਂ ਨਾਲ ਲੜਾਈ ਜ਼ਿਆਦਾ।
ਉਹ ਖਾਲਾ ਭਰਾਵਾ, ਵਧੀਆ ਵਾ।
तू अभी कम बोला कर, तू अभी छोटा है।
ਛੋਟਾ ਹੈ, ਕਮ ਬੋਲਾ ਕਰ।
ਲੱਫੜ ਦਾ ਖਾ ਲਈ।
और अपनी बहन को भी समझा दे।
ਹਾਂ, ਸਮਝਾ
ਜੀ ਇਹ ਲੈ ਕਰ ਆਣਾ ਕੱਲ।
करनी ये छोटे हैं ना, इनको कम बोलना चाहिए ना।
ਨਹੀਂ।
ਸਿੰਮੀ ਦੇਖੀ ਕਿਵੇਂ ਚ
ਨਹੀਂ, ਉੱਥੇ ਤੁਹਾਡਾ ਢਿੱਡ ਨਹੀਂ ਭਰਿਆ, ਹੁਣ ਆ ਕੇ ਫੇਰ ਗੰਦ ਨੂੰ ਲਾ ਕੇ ਖਾਣ।
ਤੁਸੀਂ ਵੀ ਖਾ ਕੇ ਆਏ ਹੋ।
ਓਏ ਯਾਰ, ਏਦਾਂ ਕਿਉਂ ਕਹਿੰਦੇ ਆ? ਆਪਣੀ ਆਪਣੀ ਪਸੰਦ ਹੁੰਦੀ, ਪਤਾ ਕਿੰਨੀ ਸਵਾਦ।
ਹਾਂ, ਕਿਵੇਂ ਝਾਕਦੇ ਪਏ ਨੇ, ਖਾਣੀ ਖਾ ਲਓ। ਚਲੋ ਦੋਸਤੋ, ਮਿਲਦੇ ਤੁਹਾਨੂੰ ਰੁੱਕ ਕੇ।
ਮੈਨੂੰ ਨਹੀਂ ਸਵਾਦ ਲੱਗੀ ਯਾਰ।
ਤਾਂ ਦੋਸਤੋ, ਆਪਾਂ ਹੁਣ ਪਏ ਆ ਮਾਸੀ ਨਾਲ ਤੇ ਮੇਰੀ ਆ ਸਾਡੇ ਜਲੇਬੀ ਨਾਲ। ਤਾਂ ਹੁਣ ਆਪਾਂ ਨੂੰ ਪਤਾ ਨਹੀਂ ਲੱਗਦਾ ਕੀ ਕਰਨਾ, ਇਸ ਕਰਕੇ ਆਪਾਂ ਸੌਣ ਲੱਗੇ। ਕੱਲ ਦੇ ਵਲੋਗ
ਸੌਣਾ ਹੀ ਆ। ਟਾਈਮ ਪਤਾ ਕਿੰਨਾ ਹੋਇਆ ਗਾਇਸ? ਉਹ ਟਾਈਮ ਦੱਸੋ ਐਗਜ਼ੈਕਟ ਕਿੰਨਾ ਆਇਆ?
11:55, 11:55।
11:55, ਉਧਰ 12:55।
ਤਾਂ ਚਲੋ ਦੋਸਤੋ, ਮਿਲਦੇ ਆਪਾਂ ਤੁਹਾਨੂੰ ਨੈਕਸਟ ਵਲੋਗ ਦੇ ਵਿੱਚ। Love you to all, like comment share ਕਰ ਦਿਓ। ਕੁਝ ਕਹਿਣਾ ਚਾਹੁੰਦੇ ਹੋ?
ਨੋ ਨੋ।
ਲੀਡੀ ਖਾਓ।
ਲਪੇੜਾ ਨਹੀਂ ਖਾਓ। ਗਾਇਸ, ਅੱਜ ਬਹੁਤ ਠੰਡ ਲੱਗ ਰਹੀ ਹੈ, ਸਾਡੇ ਘਰੇ ਸ਼ਿਮਲਾ ਬਣਿਆ ਪਿਆ ਵਾ।
ਅਸੀਂ ਕੀ ਹੋ ਵੀ ਕਿੱਦਾਂ ਫੀਲ ਹੋ ਰਿਹਾ? ਆਨੰਦ ਆ ਰਿਹਾ ਮਾਂ?
ਮਾਸੀ ਦੇ ਤਾਂ ਸਕਿਨ ਖਰਾਬ ਹੋ ਗਈ, ਲੁਧਿਆਣੇ ਦਾ ਪਾਣੀ ਖਰਾਬ ਕਰਤਾ, ਪਾਣੀ ਨੇ ਖਰਾਬ ਕਰਤਾ।
ਆਹ ਦੇਖੋ ਗਾਇਸ, ਅੱਡ ਅੱਡ ਹੋ ਗਈ ਇਹਦੇ ਅੱਡ ਅੱਡ ਉੱਪਰ ਥੱਲੇ ਇੱਥੇ ਅੱਡ ਅੱਡ।
ਵਿੱਚ ਨਾ ਵੀ ਲਾ ਗੱਲ ਨੂੰ ਬਲੌਗ ਦੇ ਕੰਜਰੋ।
ਕੰਜਰ ਮਾਸੀ, ਕੰਜਰੋ ਬੜਾ ਕਹਿੰਦੀ ਕੰਜਰਾ।
ਜਰਾ ਘੁੱਟਿਆ ਬਾਹਰ ਨਿਕਲ।
ਤਾਂ ਚਲੋ ਦੋਸਤੋ, ਆਪਾਂ ਮਿਲਦੇ ਹਾਂ ਕੱਲ ਦੇ ਵਲੋਗ ਦੇ ਵਿੱਚ। ਆਪਣੇ ਅੱਜ ਦੇ ਵਲੋਗ ਵਿੱਚ ਨਹੀਂ ਅੱਜ ਪਾਈਆ ਕਰਨ ਦੇ ਗਾਲਾਂ, ਕਿਉਂਕਿ ਉਹ ਕੰਮ ਨਹੀਂ ਕਰਦਾ। ਮਾਸੀ, ਕੀ ਕਹਿਣਾ ਚਾਹੁੰਦੇ ਹੋ?
ਕੁਛ ਨਹੀਂ ਕਹਿਣਾ ਮਤਲਬ, ਓਕੇ, ਗੁੱਡ ਨਾਈਟ।
ਓਕੇ।
ਗਾਇਸ, ਤੁਸੀਂ ਸਲਾਹ ਦਿਓ ਕਰਨ ਕੀ ਕੰਮ ਤੇ ਲਾਈਏ ਅਸੀਂ
ਹਾਂਜੀ ਦੋਸਤੋ, ਚਲੋ ਮਿਲਦੇ ਹਾਂ ਨੈਕਸਟ ਵਲੋਗ ਦੇ ਵਿੱਚ।
ਬੜੇ ਸੋਹਣੇ ਸੋਹਣੇ।
Love you to all.
ਕਰਨ।